ਦੇਖੋ ਜੀ, ਸਵੇਰ ਦੇ 7 ਵਜੇ ਆ ਤੇ ਕਾਲੀ ਘਾਟ ਇੰਨੀ ਆ ਗਈ ਬੱਦਲ ਚੜ੍ਹ ਕੇ ਕਿ ਟਾਈਮ ਦਾ ਪਤਾ ਹੀ ਨਹੀਂ ਲੱਗ ਰਿਹਾ, ਦਿਨ ਹੀ ਰਾਤ ਬਣਾਤੀ। ਤੇ ਉਧਰ ਦੇਖੋ ਸਾਹਮਣੇ ਭਈਏ ਚੌਲ ਲਾ ਰਹੇ ਆ ਤੇ ਮੌਸਮ ਤਾਂ ਪੂਰਾ ਠੰਡਾ ਹੋ ਗਿਆ। ਦੇਖੋ ਜੀ, ਮੌਸਮ ਤਾਂ ਰੱਬ ਮੀਂਹ ਪਾ ਦੇ ਜੋਰਾਂ ਸ਼ੋਰਾਂ ਦਾ। ਜਿਨ੍ਹਾਂ ਦੇ ਚੌਲ ਲੱਗੇ ਆ, ਉਹ ਚੌਲ ਚੱਲ ਪੈਣਗੇ, ਜਿਨ੍ਹਾਂ ਨੇ ਲਾਉਣੇ ਉਹਨਾਂ ਦਾ ਵਾਹਣ ਸੈੱਟ ਹੋ ਜਾਊਗਾ। ਦੇਖੋ ਫਿਰ ਕਾਲੀ ਘਾਟ, ਸਵੇਰ ਦੇ 7 ਵਜੇ ਦਾ ਟਾਈਮ ਆ। ਦੇਖੋ ਜੀ, ਸਵੇਰ ਦੇ 7 ਵਜੇ ਆ ਤੇ ਕਾਲੀ ਘਾਟ ਇੰਨੀ ਆ ਗਈ ਬੱਦਲ ਚੜ੍ਹ ਕੇ ਕਿ ਟਾਈਮ ਦਾ ਪਤਾ ਹੀ ਨਹੀਂ ਲੱਗ ਰਿਹਾ, ਦਿਨ ਹੀ ਰਾਤ ਬਣਾਤੀ। ਤੇ ਉਧਰ ਦੇਖੋ ਸਾਹਮਣੇ ਭਈਏ ਚੌਲ ਲਾ ਰਹੇ ਆ ਤੇ ਮੌਸਮ ਤਾਂ ਪੂਰਾ ਠੰਡਾ ਹੋ ਗਿਆ। ਦੇਖੋ ਜੀ, ਮੌਸਮ ਤਾਂ ਰੱਬ ਮੀਂਹ ਪਾ ਦੇ ਜੋਰਾਂ ਸ਼ੋਰਾਂ ਦਾ। ਜਿਨ੍ਹਾਂ ਦੇ ਚੌਲ ਲੱਗੇ ਆ, ਉਹ ਚੌਲ ਚੱਲ ਪੈਣਗੇ, ਜਿਨ੍ਹਾਂ ਨੇ ਲਾਉਣੇ ਉਹਨਾਂ ਦਾ ਵਾਹਣ ਸੈੱਟ ਹੋ ਜਾਊਗਾ। ਦੇਖੋ ਫਿਰ ਕਾਲੀ ਘਾਟ, ਸਵੇਰ ਦੇ 7 ਵਜੇ ਦਾ ਟਾਈਮ ਆ।